ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ on air ਦੇ ਨਾਲ ਤੇ ਅਸੀਂ ਅੱਜ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚੇ ਹਾਂ ਉਸ ਪਾਕ ਪਵਿੱਤਰ ਸਥਾਨ ਤੇ ਜਿਸ ਦਾ ਨਾਮ ਹੈ ਗੁਰਦੁਆਰਾ ਡੇਰਾ ਸਾਹਿਬ। ਇੱਥੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦਾ ਜਨਮ ਹੋਇਆ ਸੀ ਔਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਗੁਰੂ ਇੱਥੇ ਮਾਤਾ ਸੁਲੱਖਣੀ ਨੂੰ ਵਿਆਹੁਣ ਲਈ ਆਏ ਸਨ। ਅੱਜ ਵੀ ਉਹ ਪੁਰਾਣਾ ਦਿੱਖ ਅੱਜ ਵੀ ਇੱਥੇ ਮੌਜੂਦ ਆ ਔਰ ਵਿਆਹ ਦੇ ਸਮਾਗਮ ਜਿਹੜੇ ਨੇ ਉਹ ਆਰੰਭ ਹੋ ਚੁੱਕੇ ਨੇ। ਪੰਜ ਸੌ ਸੈਂਤੀਵਾਂ ਵਿਆਹ ਪੁਰਬ ਜੋ ਹੈ ਉਹ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਜਿਸ ਦੀ ਆਰੰਭਤਾ ਹੋ ਚੁੱਕੀ ਹੈ। ਦਸ ਸਤੰਬਰ ਨੂੰ ਪੰਜ ਸੌ ਸੈਂਤੀਵਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਦੇ ਮੇਨ ਸਮਾਗਮ ਹੋਣਗੇ ਔਰ ਇਸ ਸਮਾਗਮਾਂ ਦੀ ਆਰੰਭਤਾ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕੀਰਤਨ ਸ਼ੁਰੂ ਹੋ ਗਏ ਨੇ, ਧਾਰਮਿਕ ਸਮਾਗਮ ਸ਼ੁਰੂ ਹੋ ਗਏ ਨੇ। ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਇਸ ਬਾਰੇ ਵੀ ਜਾਣਕਾਰੀ ਲਵਾਂਗੇ। ਸਾਡੇ ਨਾਲ ਇੱਥੇ ਐਸਜੀਪੀਸੀ ਮੈਂਬਰ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਪਹਿਲਾਂ ਤਾਂ ਇਸ ਪਾਕ ਪਵਿੱਤਰ ਸਥਾਨ ਦੇ ਸਾਨੂੰ ਸੰਖੇਪ ਚ ਜਾਣਕਾਰੀ ਦਿਓ, ਸਾਡੇ ਦਰਸ਼ਕ ਸੁਣ ਲੈਣ ਕਿ ਆ ਜਿਹੜੀ ਕੰਧ ਦਿਖਦੀ ਪਈ ਆ, ਸਥਾਨ ਤੇ ਖੜੇ ਆ, ਇਹ ਹੈ ਕੀ?
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਭ ਤੋਂ ਪਹਿਲਾਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਕਮੇਟੀ, ਸਮੁੱਚੀ ਸੰਗਤ ਨੂੰ ਜਗਤ ਮਾਤਾ ਸੁਲੱਖਣੀ ਤੇ ਧੰਨ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਇਹ ਜੋੜ ਮੇਲਾ ਆਰੰਭ ਹੋ ਚੁੱਕਿਆ ਔਰ ਸੰਗਤਾਂ ਕੀਰਤਨ ਦੀ ਸ਼ਹਿਬਰ ਲਾ ਰਹੀਆਂ ਔਰ ਇਹ ਦਸ ਗਿਆਰਾਂ ਤਰੀਕ ਤੱਕ ਸਮਾਗਮ ਚੱਲਦੇ ਰਹਿਣੇ ਆ। ਇੱਕ ਨੌ ਤਰੀਕ ਨੂੰ ਮਹਾਨ ਨਗਰ ਕੀਰਤਨ ਆ ਰਿਹਾ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ। ਇੱਕ ਮਹਾਨ ਨਗਰ ਕੀਰਤਨ ਦਸ ਤਰੀਕ ਨੂੰ ਇਸ ਸਥਾਨ ਤੋਂ ਆਰੰਭ ਹੋਏਗਾ, ਬਟਾਲੇ ਦੀ ਸਾਰੀ ਪਰਿਕਰਮਾ ਕਰੇ, ਇੱਥੇ ਕੀਰਤਨ ਦਰਬਾਰ ਹੋਣਗੇ। ਪੰਜ ਤਰੀਕ ਨੂੰ ਇੱਥੇ ਮਹਾਨ ਅੰਮ੍ਰਿਤ ਸੰਚਾਰ ਸਵੇਰੇ ਦਸ ਵਜੇ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਆ ਕੇ ਕਰ ਰਹੇ। ਇਹ ਇਹ ਜਿਹੜੀ ਸਥਾਨ ਹੈ ਇਹ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ, ਇਹ ਮਾਤਾ ਸੁਲੱਖਣੀ ਦਾ ਜਨਮ ਸਥਾਨ ਹੈ, ਇਹ ਮਾਤਾ ਸੁਲੱਖਣੀ ਜੀ ਦਾ ਤੇ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਵਿਆਹ ਸਥਾਨ ਹੈ।
ਉਹ ਸਥਾ- ਹਾਂ।
ਗੁਰਦੁਆਰਾ ਕੰਧ ਸਾਹਿਬ ਬਹੁਤ ਮਹਾਨ ਸੰਗਤਾਂ ਦੇ ਧਿਆਨ ਵਿੱਚ ਹੈ, ਪਰ ਉਹ ਕੰਧ ਜਿਹੜੀ ਹੈ ਉੱਥੇ ਕੇਵਲ ਗੁਰੂ ਨਾਨਕ ਸਾਹਿਬ ਦੀ ਉਦੋਂ ਬਰਾਤ ਠਹਿਰਾਈ ਗਈ। ਗੁਰੂ ਨਾਨਕ ਸਾਹਿਬ ਦਾ ਜਿਹੜਾ ਆਨੰਦ ਕਾਰਜ ਹੋਇਆ, ਮੂਲ ਮੰਤਰ ਦੀ ਪਰਿਕਰਮਾ ਕੀਤੀ ਏ, ਉਹ ਇਸ ਗੁਰਦੁਆਰਾ ਡੇਰਾ ਸਾਹਿਬ 'ਚ ਮਾਤਾ ਸੁਲੱਖਣੀ ਦੇ ਪੇਕੇ ਘਰ ਵਿੱਚ ਹੋਈ, ਇੱਥੋਂ ਹੀ ਡੋਲੀ ਗਈ। ਇਹ ਕੰਧਾਂ ਜਿਹੜੀਆਂ ਨੇ ਅੱਜ ਭਾਵੇਂ ਇਹਨਾਂ ਨੂੰ ਅਸੀਂ ਕੋਈ ਠੀਕ ਕੀਤਾ ਹੋਵੇ ਕਿਉਂਕਿ ਲੰਮੇ ਸਮੇਂ ਦੀਆਂ, ਪਰ ਉਹਨਾਂ ਨੂੰ ਦੇਖੋ ਉਸੇ ਇੱਟ ਦੀ ਦਿੱਤੀ ਗਈ ਜਿਹੜੀਆਂ ਕੰਧਾਂ ਕਦੀ ਇਹ ਮਾਤਾ ਸੁਲੱਖਣੀ ਦੇ ਹੱਥ ਲੱਗੇ ਹੋਣ, ਕਦੀ ਉਹ ਦੇਖੋ ਹੋਵੇ, ਕਦੀ ਉਹ ਇਹੋ ਜਿਹਾ ਸਥਾਨ ਹੋਵੇ। ਬਹੁਤ ਇਹ ਸਤਿਕਾਰਤ ਥਾਂ ਵਾ ਔਰ ਮੈਂ ਸਮਝਦਾ ਸੰਗਤਾਂ ਭਾਵਨਾ ਨਾਲ ਆਉਂਦੀਆਂ। ਮੂਲ ਚੰਦ ਖੱਤਰੀ ਦੇ ਘਰ ਜਨਮ ਲੈਣਾ, ਮਾਤਾ ਚੰਦੋ ਜੀ ਮਾਂ ਕੋਲੋਂ ਇਹ ਮੈਂ ਸਮਝਦਾ ਦੁੱਧ ਪੀਣਾ, ਇਹ ਏਡੀ ਵੱਡੀ ਇਹ ਮਾਲਕ ਨੇ ਰਹਿਮਤ ਕੀਤੀ। ਧੰਨ ਗੁਰੂ ਜਗਤ ਦੇ ਪਿਤਾ ਧੰਨ ਗੁਰੂ ਨਾਨਕ ਸਾਹਿਬ ਨਾਲ ਉਹਨਾਂ ਦਾ ਆਨੰਦ ਕਾਰਜ ਹੋ ਗਿਆ। ਅੱਜ ਉਹਨਾਂ ਦੇ ਜਸ ਸੰਗਤਾਂ ਗਾ ਰਹੀਆਂ। ਅੱਜ ਸੰਗਤਾਂ ਦੇ ਮਨ ਵਿੱਚ ਚਾਅ ਵਾ ਕਿ ਸਾਡੇ ਜੀਵਨ ਕਾਲ 'ਚ ਦਿਨ ਆ ਰਿਹਾ ਤੇ ਅਸੀਂ ਖੁਸ਼ੀਆਂ ਨਾਲ ਮਨਾਈਏ।
ਜਿਸ ਤਰੀਕੇ ਨਾਲ ਜਾਣਕਾਰੀ ਮਿਲੀ, ਇੱਕ ਵਾਰੀ ਦਰਸ਼ਕਾਂ ਨੂੰ ਉਸ ਸਥਾਨ ਤੇ ਵੀ ਦਰਸ਼ਨ ਕਰਵਾ ਰਿਹਾ ਜਿੱਥੇ ਜਗਤ ਗੁਰੂ ਮਾਤਾ ਸੁਲੱਖਣੀ ਜੀ ਦੇ ਨਾਲ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਆਨੰਦ ਕਾਰਜ ਇੱਥੇ ਹੋਏ ਸੀ, ਵਿਆਹ ਇੱਥੇ ਸੰਪੰਨ ਹੋਇਆ ਸੀ। ਸਾਡੇ ਨਾਲ ਇੱਥੇ ਪਾਠੀ ਸਿੰਘ ਹੁਣੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲਈ। ਕੀ ਨਾਮ ਹੈ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਜੀ, ਕੀ ਸਮਾਗਮ ਰਹਿਣਗੇ ਇੱਥੇ ਔਰ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਵਾ ਉਹ ਸਿਰਜਿਆ ਜਾ ਰਿਹਾ?
ਇੱਥੇ ਜੋ ਲਗਾਤਾਰ ਲੜੀਵਾਰ ਸਮਾਗਮ ਚੱਲ ਰਹੇ, ਅਠਾਈ ਤਰੀਕ ਤੋਂ ਜੋ ਇਲਾਕਾ ਨਿਵਾਸੀ ਬੀਬੀਆਂ ਵੱਲੋਂ ਆ ਰੋਜ਼ਾਨਾ ਇੱਥੇ ਸੁਖਮਨੀ ਸਾਹਿਬ ਜੀ ਦੇ ਪਾਠ ਤੇ gurbani ਦੇ ਕੀਰਤਨ ਕੀਤੇ ਜਾਂਦੇ, ਜੋ ਲਗਾਤਾਰ ਸੱਤ ਤਰੀਕ ਤੱਕ ਚੱਲਣਗੇ। ਤੇ ਪੰਜ ਤਰੀਕ ਨੂੰ ਇੱਥੇ ਪਹਿਲੀ ਵਾਰ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ, ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਵੱਲੋਂ ਮਹਾਨ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ, ਜਿਸ ਵਿੱਚ ਪੰਜ ਪਿਆਰੇ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆ ਕੇ ਜੋ ਅੰਮ੍ਰਿਤ ਬਾਟਾ ਤਿਆਰ ਕਰਨਗੇ, ਜੋ ਵੀ ਸੰਗਤਾਂ ਆ ਕੇ ਅੰਮ੍ਰਿਤ ਦੀ ਦਾਤ ਇੱਥੋਂ ਪ੍ਰਾਪਤ ਕਰ ਸਕਦੀਆਂ ਹਨ। ਇਸ ਤੋਂ ਇਲਾਵਾ ਜੋ ਨੌਂ ਤਰੀਕ ਨੂੰ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਇੱਥੇ ਆਵੇਗਾ ਤੇ ਦਸ ਤਰੀਕ ਨੂੰ ਇੱਥੋਂ ਮਹਾਨ ਨਗਰ ਕੀਰਤਨ ਜਿਹੜਾ ਸਜਾਇਆ ਜਾਵੇਗਾ, ਜੋ ਇੱਥੋਂ ਸਵੇਰੇ ਸੱਤ ਵਜੇ ਆਰੰਭ ਹੋ ਕੇ ਤੇ ਰਾਤ ਨੂੰ ਦਸ ਗਿਆਰਾਂ ਵਜੇ ਇੱਥੇ ਆ ਕੇ ਸਮਾਪਤੀ ਹੁੰਦੀ ਹੈ।
ਬਿਲਕੁਲ, ਇਸ ਸਥਾਨ ਤੋਂ ਹੀ ਆਰੰਭਤਾ ਹੁੰਦੀ ਹੈ ਔਰ ਇਸੇ ਸਥਾਨ ਤੇ ਆ ਕੇ ਸਮਾਪਤੀ ਵੀ ਹੁੰਦੀ। ਸਾਡੇ ਨਾਲ ਇੱਥੇ ਸੰਗਤ ਵੀ ਮੌਜੂਦ ਹੈ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਰਜਿੰਦਰ ਸਿੰਘ ਐਡਵੋਕੇਟ।
ਰਜਿੰਦਰ ਜੀ, ਕੀ ਕਹਿਣਾ ਚਾਹੋਗੇ ਇਸ ਸਥਾਨ ਬਾਰੇ ਜਾਂ ਕਿਸ ਤਰ੍ਹਾਂ ਦੇ ਚਾਅ ਨੇ ਮਨ 'ਚ ਸੰਗਤ ਦੇ, ਕਿਸ ਤਰ੍ਹਾਂ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ?
ਇਹ ਜੋ ਸੰਗਤ ਦਾ ਭਾਵਨਾ ਨੂੰ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਹਰ ਇੱਕ ਦੇ ਮਨ 'ਚ ਲਾਲਸਾ ਕਿ ਮੈਂ ਗੁਰੂ ਦੀ ਸੇਵਾ ਕਰਾਂ, ਕਿਸੇ ਨਾ ਕਿਸੇ ਰੂਪ 'ਚ ਸੇਵਾ ਕਰਾਂ। ਕੋਈ ਕੀਰਤਨ ਦਰਬਾਰ ਕਰ ਰਿਹਾ ਹੈ, ਇਹ ਬੀਬੀਆਂ ਦਾ ਸਤਸੰਗ ਚੱਲ ਰਿਹਾ ਹੈ, ਇਹ ਕਈ ਦਿਨ ਚੱਲਣਾ ਹੈ। ਔਰ ਇੱਥੋਂ ਤੱਕ ਕਿ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਜਲੰਧਰ, ਲੁਧਿਆਣਾ ਤੋਂ ਸੰਗਤਾਂ ਇੱਥੇ ਆ ਰਹੀਆਂ ਨੇ। ਉਹ ਕਿਉਂ ਆ ਰਹੀ ਹੈ? ਗੁਰੂ ਨਾਨਕ ਦੇਵ ਨੂੰ ਮਸਤਕ ਹੋਣ ਵਾਸਤੇ ਆ ਰਹੀਆਂ ਨੇ। ਉਹਨਾਂ ਦੀ ਭਾਵਨਾ ਗੁਰੂ ਨਾਨਕ ਨਾਲ ਜੁੜੀਆਂ ਨੇ। ਮੈਂ ਤੁਹਾਨੂੰ ਹੁਣ ਇਹ ਦੱਸਣਾ ਕਿ ਗੁਰਦੁਆਰਾ ਗੰਗ ਗਊ ਘਾਟ ਹੈ ਲੁਧਿਆਣੇ, ਉੱਥੇ ਤਿੰਨ ਤਰੀਕ ਨੂੰ ਨਗਰ ਕੀਰਤਨ ਇਸੇ ਸਬੰਧ ਵਿੱਚ ਗੁਰੂ ਨਾਨਕ ਦੇ ਵਿਆਹ ਪੁਰਬ ਨਿਕਲਿਆ ਹੈ। ਲੋਕਾਂ ਦੇ ਭਾਵਾਂ ਦੇ ਅਸੀਂ ਸਤਿਕਾਰ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਕੋਈ ਠੇਸ ਨਹੀਂ ਪਹੁੰਚਾਉਣੀ। ਔਰ ਜੋ ਨਗਰ ਕੀਰਤਨ ਅੱਠ ਤਰੀਕ ਨੂੰ ਸੰਗਤਾਂ ਨੇ ਡੇਰਾ ਸਾਹਿਬ ਸੱਤ ਕਰਤਾਰੀਆਂ ਤੋਂ ਬੇਰ ਸਾਹਿਬ ਜਾਣਾ ਹੈ। ਬੇਰ ਸਾਹਿਬ ਤੋਂ ਉੱਥੋਂ ਸਵੇਰੇ ਪੰਜ ਵਜੇ ਆਰੰਭ ਹੋਵੇਗਾ, ਸ਼ਾਮ ਨੂੰ ਦੇਰ ਸ਼ਾਮ ਨੂੰ ਬਟਾਲਾ ਪਹੁੰਚੇਗਾ। ਔਰ ਇਸੇ ਤਰ੍ਹਾਂ ਹੀ ਗੁਰਦੁਆਰਾ ਡੇਰਾ ਸਾਹਿਬ।
ਇਸੇ ਸਥਾਨ ਤੋਂ ਜਿਹੜੀ ਆਰੰਭਤਾ ਹੋਏਗੀ ਦਸ ਤਰੀਕ ਦੇ ਮਹਾਨ ਨਗਰ ਕੀਰਤਨ ਦੀ। ਕੀ ਨਾਮ ਹੈ ਜੀ?
ਮਾਸਟਰ ਜੋਗਿੰਦਰ ਸਿੰਘ ਅਚਲੀਏ।
ਜੋਗਿੰਦਰ ਜੀ, ਜਿਸ ਤਰੀਕੇ ਦੇ ਨਾਲ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ, ਕਿੰਨਾ ਕੁ ਸੰਗਤ 'ਚ ਚਾਅ ਨਜ਼ਰ ਆ ਰਿਹਾ?
ਸੰਗਤ ਇਸ ਤਰ੍ਹਾਂ ਮਹਿਸੂਸ ਕਰਦੀ ਹੈ ਕਿ ਅਸੀਂ ਸੱਚਮੁੱਚ ਹੀ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ 'ਚ ਨਹੀਂ, ਅਸੀਂ ਤੇ ਗੁਰੂ ਨਾਨਕ ਸਾਹਿਬ ਦੇ ਵਿਆਹ 'ਚ ਹੀ ਆਏ ਹਾਂ। ਤੇ ਜੇ ਵਿਆਹ ਹੋਏ ਤੇ ਫਿਰ ਚਾਅ ਜਿਹੜੇ ਨੇ ਉਹ ਸਾਂਭੇ ਨਹੀਂ ਜਾਂਦੇ।
ਬਿਲਕੁਲ, ਕਹਿੰਦੇ ਵਿਆਹ ਹੋਵੇ ਤੇ ਉਹ ਵੀ ਹੋਵੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਔਰ ਮਾਤਾ ਸੁਲੱਖਣੀ ਦਾ, ਤੇ ਚਾਅ ਸਾਂਭੇ ਨਹੀਂ ਜਾ ਰਹੇ। ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਦਸ ਤਰੀਕ ਨੂੰ ਜਿਹੜਾ ਵਾ ਉਹ ਵੱਡਾ ਸਮਾਗਮ ਬਰਾਤ ਰੂਪੀ ਨਗਰ ਕੀਰਤਨ ਇਸੇ ਸਥਾਨ ਮਾਤਾ ਸੁਲੱਖਣੀ ਜੀ ਦੇ ਪੇਕੇ ਘਰੋਂ ਆਰੰਭ ਹੋਏਗਾ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਦਾ ਵਿਆਹ ਸੰਪੰਨ ਹੋਇਆ ਸੀ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।